ਫਿਰੋਜ਼ਪੁਰ ਟਰੈਫਿਕ ਪੁਲਿਸ ਨੂੰ ਹੁਣ ਕਾਗਜ਼ ਚੈੱਕ ਕਰਨੇ ਵੀ ਪੈ ਰਹੇ ਨੇ ਮਹਿੰਗੇ। ਫਿਰੋਜ਼ਪੁਰ ਟਰੈਫਿਕ ਪੁਲਿਸ ਨਾਲ ਇੱਕ ਨੌਜਵਾਨ ਦੀ ਖੈਬੜਬਾਜੀ ਹੋਈ ਹੈ ਤੇ ਨੌਜਵਾਨ ਜਿਹੜਾ ਗੁੱਸੇ ਵਿੱਚ ਆ ਕੇ ਇੱਟ ਤੱਕ ਟਰੈਫਿਕ ਪੁਲਿਸ ਵਾਲਿਆਂ ਨੂੰ ਮਾਰਨ ਦੇ ਲਈ ਚੱਕ ਲੈਂਦਾ ਹੈ। ਸੋ ਦੱਸ ਦਈਏ, ਮਾਮਲਾ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਕ ਦਾ ਹੈ, ਜਿੱਥੇ ਕਿ ਟਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਤੇ ਵਹੀਕਲਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀ। ਅਧਿਕਾਰੀਆਂ ਨੇ ਦੱਸਿਆ ਹੈ ਕਿ ਇੱਕ ਨੌਜਵਾਨ ਜਿਹੜਾ ਮੋਟਰਸਾਈਕਲ ਲੈ ਕੇ ਉਲਟ ਸਾਈਡ ਤੋਂ ਆ ਰਿਹਾ ਸੀ, ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸ ਤੋਂ ਕਾਗਜ਼ ਪੁੱਛੇ ਗਏ ਤਾਂ ਉਸ ਨਾਲ ਖੈਬੜਬਾਜੀ ਜਿਹੜੀ ਆ ਅ, ਸ਼ੁਰੂ ਹੋ ਗਈ ਤੇ ਪੁਲਿਸ ਵਾਲਿਆਂ ਨੂੰ ਮਾਰਨ ਦੇ ਲਈ ਉਸਨੇ ਇੱਟ ਤੱਕ ਚੱਕ ਲਈ। ਇਸ ਮੌਕੇ ਟਰੈਫਿਕ ਅਧਿਕਾਰੀਆਂ ਨੇ ਦੱਸਿਆ ਹੈ ਕਿ ਜਦੋਂ ਇਸ ਨੌਜਵਾਨ ਨੂੰ ਰੋਕਿਆ ਗਿਆ ਤਾਂ ਉਸ ਦੇ ਮੂੰਹ ਵਿੱਚੋਂ ਸ਼ਰਾਬ ਤ- ਦੀ ਸਮੈਲ ਆ ਰਹੀ ਸੀ। ਜਦ ਕਾਗਜ਼ ਦਿਖਾਉਣ ਨੂੰ ਕਿਹਾ ਗਿਆ ਤਾਂ ਉਹ ਦੂਜੇ ਪਾਸੋਂ ਉਹ ਅ, ਦੂਰ ਜਾ ਕੇ ਇੱਟ ਤੱਕ ਚੱਕ ਲਿਆਇਆ ਤਾਂ ਉਹਨੇ ਦੱਸਿਆ ਕਿ ਅ, ਉਕਤ ਨੌਜਵਾਨ ਨੂੰ ਉੱਥੇ ਹੀ ਦਬੋਚ ਲਿਆ ਗਿਆ ਹੈ ਤੇ ਸੰਬੰਧਤ ਥਾਣੇ ਜਿਹੜਾ ਹੈ, ਅ, ਭੇਜ ਦਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਕਿ ਤੁਸੀਂ ਇੱਟ ਮਾਰਨ ਲੱਗੇ ਹੋ?
ਸਰ, ਮੇਰੇ ਘਰੇ ਜਵਾਕ ਹੋਣ ਵਾਲਾ ਹੈ, ਠੀਕ ਹੈ, ਤੇ ਮੈਂ ਪੈਸੇ ਕਢਾਉਣ ਆਇਆ ਸੀ, ਮੈਨੂੰ ਮਿਲਿਆ ਨਹੀਂ ਲੋਨ, ਠੀਕ ਹੈ, ਤੇ ਐਫਡੀ ਕਰਾਈ ਹੈ ਬੱਚੀ ਦੇ ਨਾਂ ਤੇ, ਠੀਕ ਹੈ, ਨਿੱਕੀ ਦੇ। ਤੇ ਸਰ, ਮੈਂ ਇੱਥੋਂ ਆਇਆ ਵਾਪਸੀ, ਠੀਕ ਹੈ, ਮੈਨੂੰ ਇਹਨਾਂ ਘੇਰ ਲਿਆ।
ਨਹੀਂ, ਪੁਲਿਸ ਨੂੰ ਜਿਹੜੇ ਤੁਸੀਂ ਇੱਟ ਮਾਰ ਰਹੇ ਹੋ, ਵੀਡੀਓ ਵਿੱਚ ਦਿਖਾਈ ਦੇ ਰਿਹਾ।
ਸਰ, ਮੈਂ ਇਹਨਾਂ ਇਹ ਇੱਟ ਨਹੀਂ ਮਾਰਦਾ, ਠੀਕ ਹੈ, ਮੇਰੇ ਆਪਦੇ ਮੁਲਾਜ਼ਮ ਲੱਗੇ ਭਰਾ, ਠੀਕ ਹੈ, ਤੇ ਮੈਂ ਇਹਨਾਂ ਨੂੰ ਮਾਰ ਕੇ ਕੀ ਕਰਨਾ, ਠੀਕ ਹੈ, ਮੈਂ ਆਪਦੇ ਆਪ ਮਰਿਆ ਵਾ, ਮੈਂ ਇੱਥੋਂ ਥਾਂ ਵੇਚ ਕੇ ਮੈਂ ਇੱਥੋਂ ਆਇਆ।
ਤੁਸੀਂ ਤੁਸੀਂ ਨਹੀਂ ਨਹੀਂ ਤੁਸੀਂ ਦਾਰੂ ਪੀਤੀ ਹੋਈ ਹੈ ਨਾ, ਤੁਹਾਨੂੰ ਆਪ ਨੂੰ ਪਤਾ ਕਿ ਦਾਰੂ ਪੀਤੀ ਹੈ?
ਸਰ, ਮੈਂ ਇੱਕ ਅੱਧਾ ਪੈਗ ਲਾਇਆ, ਠੀਕ ਹੈ, ਮੈਂ ਇਹ ਨਹੀਂ ਕਹਿੰਦਾ, ਤੇ ਮੈਨੂੰ ਪਤਾ ਆਪਦੇ ਆਪ, ਠੀਕ ਹੈ, ਮੇਰੇ ਆਪਦੇ ਜੋ।
ਨਹੀਂ, ਤੁਸੀਂ ਤੁਸੀਂ ਜੇ ਦਾਰੂ ਪੀ ਕੇ ਡਰਾਈਵਿੰਗ ਕਰ ਰਹੇ, ਆਪਣੀ ਜਾਨ ਵੀ ਜੋਖਮ ਚ ਪਾਓਗੇ ਤੇ ਅਗਲੇ ਦੀ ਵੀ ਜਾਨ ਤੇ ਪਾਓਗੇ।
ਸਰ, ਉਦੋਂ ਨਹੀਂ ਪੀਤੀ, ਉਦੋਂ ਉਦੋਂ ਨਹੀਂ ਪੀਤੀ, ਮੈਨੂੰ ਅਹ, ਜਾਣ ਕੇ ਗੁੱਸਾ ਆ ਗਿਆ, ਠੀਕ ਹੈ, ਜਦੋਂ ਮੈਨੂੰ ਪੈਸੇ ਨਹੀਂ ਮਿਲੇ, ਮੈਂ ਆਪਦੇ ਜਮ੍ਹਾਂ ਕਰਾਏ ਨੇ ਪੈਸੇ, ਮੈਨੂੰ ਉਹਦਾ ਹੱਕ ਨਹੀਂ ਮਿਲਦਾ ਪਿਆ।
ਇਹਨਾਂ ਦੀ ਪੁਲਿਸ ਵਾਲਿਆਂ ਦੀ ਕੀ ਗਲਤੀ? ਤੁਸੀਂ ਇਹਨਾਂ ਨੂੰ ਇੱਟਾਂ ਮਾਰਨ ਲੱਗ ਗਏ।
ਸਰ, ਮੈਂ ਇਹਨੂੰ ਇੱਟ ਮਾਰੀ ਨਹੀਂ।
ਤੁਹਾਡੀ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ, ਤੁਸੀਂ ਇੱਟਾਂ ਫੜ ਕੇ ਤੇ ਉਹ ਤੋਂ ਮਾਰਨ ਲੱਗੇ ਹੋ। ਉਹ ਤਾਂ ਉਹਨਾਂ ਆਪਣਾ ਬਚਾਅ ਕੀਤਾ।
ਸਰ, ਜੇ ਜੇ ਸਾਬਤੀ ਕਰਦੇ ਨੇ, ਜੇ ਮੈਂ ਇੱਟ ਮਾਰੀ ਹੈ, ਆਪਦੇ ਆਪ ਨੂੰ ਮਾਰਨੀ ਸੀ, ਠੀਕ ਹੈ, ਜੇ ਸਾਬਤੀ ਕਰਨਾ ਚਾਹੁੰਦੇ ਜੇ ਤੇ ਮੈਂ ਜੇ ਲਾਰੀ ਹੈ, ਮੈਂ ਆਪਦੇ ਸਿਰ ਨੂੰ ਪਾਉਣੀ ਸੀ, ਠੀਕ ਹੈ, ਮੈਨੂੰ ਪਤਾ ਨਾ, ਮੈਂ ਆਪਦੇ ਆਪ ਨੂੰ ਮਾਰਨੀ ਸੀ, ਠੀਕ ਹੈ, ਮੈਂ ਤਾਂ ਮਰਿਆ ਹੀ ਮਰਿਆ, ਅੱਜ ਹੀ ਮਰਿਆ, ਕੱਲ੍ਹ ਹੀ ਮਰਿਆ, ਠੀਕ ਹੈ।
ਲਾਰੀ ਉਹਨਾਂ ਨੂੰ ਹੈ ਤੇ ਮਾਰਨੀ ਤਾਂ ਆਪਣੇ ਸਿਰ 'ਚ ਹੀ ਹੈ। ਜੇ ਤੁਹਾਡਾ ਨਹੀਂ, ਪੁਲਿਸ ਨੇ ਤੁਹਾਨੂੰ ਰੋਕਿਆ ਕਿਉਂ ਸੀਗਾ?
ਸਾਰੇ ਐਵੇਂ ਹੀ। ਸਾਰੇ ਇਹਨਾਂ ਨੇ ਰੋਕਿਆ, ਕਹਿੰਦਾ ਤੇਰੇ ਕੋਲ ਕਾਪੀ ਹੈ ਨਹੀਂ, ਨਾ ਨੰਬਰ ਹੈਗਾ ਚੇਂਜ, ਠੀਕ ਹੈ। ਸਰ, ਮੈਂ ਕਿਹਾ ਚੇਂਜ ਕਰ ਲਓ, ਠੀਕ ਹੈ, ਕਾਪੀ ਨੰਬਰ ਵਿਖਾ ਦਿੰਦਾ ਸਰ, ਕੋਈ ਵਿਖਾ ਦਿੰਦਾ, ਠੀਕ ਹੈ, ਨੰਬਰ ਸਾਰਾ ਦੇ ਦਿੰਦਾ, ਪਰ ਇਹ ਸਰ ਕਹਿੰਦੇ ਨਹੀਂ ਤੇ।
ਪਰ ਤੁਸੀਂ ਦਾਰੂ ਪੀਤੀ ਹੋਈ ਹੈ।
ਸਰ, ਮੈਂ ਡਰਿੰਕ ਪੀਤੀ ਹੈ ਜੀ।
ਘਟਨਾ ਹੋਈ ਜਿਹੜੀ ਤੁਹਾਨੂੰ ਇੱਟ ਮਾਰ ਰਿਹਾ ਸੀਗਾ, ਇਹ ਕਾਰਨ ਕੀ ਹੋਇਆ?
ਇਹ ਨਾ ਹੀ ਸਾਡੇ ਇੱਥੇ ਏਐਸਏ ਬਚਿੱਤਰ ਸਿੰਘ ਤੇ ਮੈਂ ਨਾਲ ਅਸੀਂ ਇੱਥੇ ਨਾਕਾ ਲਾਇਆ ਜੀ ਆਪਣਾ ਊਧਮ ਸਿੰਘ ਚੌਂਕ ਦੇ ਵਿੱਚ। ਇਹ ਬੰਦੇ ਦਾ without number, without document motorcycle ਹੈ। ਅਸੀਂ ਉਹਨੂੰ ਖਿਲਾਰਿਆ, ਖਿਲਾਰ ਕੇ ਤਾਂ ਅਸੀਂ ਉਹਨੂੰ ਮੋਟਰਸਾਈਕਲ ਬਾਉਂਡ ਕੀਤਾ ਹੈ।
ਸਰ, ਪਾਣੀ ਤਾਂ ਪੀਣ ਦਿਓ।
ਇਹਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਪੀ ਕੇ ਤੇ ਸਾਨੂੰ ਇੱਟ ਮਾਰਨ ਲੱਗਿਆ। ਇੱਟ ਮਾਰਨ ਲੱਗਿਆ, ਅਸੀਂ ਮੁੜ ਕੇ ਫੜ ਕੇ ਤੇ ਇਹਨੂੰ ਰੱਖਿਆ ਆ, ਮੋਟਰਸਾਈਕਲ ਦਾ ਬਾਉਂਡ ਕਰਤਾ ਹੈ।
ਸਰ, ਮੈਂ ਗਲਤ ਨਹੀਂ ਬੋਲਦਾ, ਮੇਰਾ ਆਪਦਾ ਮੁਲਾਜ਼ਮ ਲੱਗਿਆ, ਸਾਨੂੰ ਪਤਾ ਹੈ।
ਇਹ ਤੋਂ ਬਾਅਦ ਵੇਖਦੇ ਨੇ ਕੀ ਕਾਰਵਾਈ ਕਰਨੀ ਹੈ।
ਇਹੋ ਜਿਹੇ ਹਰ ਵਾਰ ਸ਼ਰਾਰਤੀ ਅਨਸਰ ਹੁੰਦੇ ਆ ਜੋ ਪੁਲਿਸ ਨਾਲ ਖੈਬੜ ਪੈਂਦੇ ਆ, ਪਰ ਤੁਹਾਨੂੰ ਲੱਗਦਾ ਕਿ ਦਾਰੂ ਪੀ ਕੇ ਜਿਹੜੀ ਗੱਡੀ ਚਲਾ ਅ, ਮੋਟਰਸਾਈਕਲ ਚਲਾਉਂਦੇ ਜਾਂ ਗੱਡੀ ਚਲਾਉਂਦੇ, ਉਹ ਗਲਤ ਹੈ?
ਹਾਂਜੀ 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 ਬਿਲਕੁਲ ਗਲਤ ਹੈ ਜੀ। ਦਾਰੂ ਪੀਤੀ, ਜਿਹੜਾ ਮਗਰ ਬੈਠਾ ਉਹਨੇ ਪੀਤੀ ਹੈ। ਦਾਰੂ ਪੀਤੀ ਤੇ ਮੋਟਰਸਾਈਕਲ ਗੌਰ ਤੇ ਕਰਕੇ ਇੱਟ ਫੜ ਕੇ ਤੁਹਾਨੂੰ ਮਾਰਨ ਲੱਗਿਆ ਹੈ।
ਤੁਹਾਨੂੰ ਲੱਗਦਾ ਕਿ ਕਿਸੇ ਹੋਰ ਦੇ ਵੀ ਅਹ, ਵਿੱਚ ਵੱਜ ਸਕਦਾ ਸੀਗਾ?
ਇਸ ਕਰਕੇ ਹਾਂਜੀ ਹਾਂਜੀ, ਵੱਸ ਸਕਦਾ ਜੀ। ਇਹ ਘਰੋਂ ਕਹਿੰਦਾ ਜੀ ਮੇਰੇ ਇਹ ਘਰੇ ਪ੍ਰੋਬਲਮ ਹੈ, ਪੈਸੇ ਕਢਾਉਣੇ ਆ। ਸ਼ਰਾਬ ਪੀਤੀ, ਪੈਸੇ ਕਿੱਥੋਂ ਕਢਾਊਗਾ ਜੀ? ਇਹ ਤੇ ਕਿਸੇ ਦੇ ਵਿੱਚ ਮਾਰੂ, ਹੋਰ ਕਿਸੇ ਦੇ।